ਹਾਂਜੀ ਸੱਜਣੋ, ਜਿਹੜੇ ਬੰਦਿਆਂ ਨੇ ਪਹਿਲੀ ਵਾਰੀ ਘੋੜੀ ਰੱਖਣੀ ਹੈ ਤੇ ਰੁਪਈਏ ਲਾਉਣੇ ਆ ਲੱਖ ਰੁਪਈਏ ਦੇ ਨੇੜ ਤੇੜ, ਉਹਨਾਂ ਵਾਸਤੇ ਆਹ ਘੋੜੀ ਬਿਲਕੁਲ ਪਰਫੈਕਟ ਹੈ, ਅੱਖਾਂ ਬੰਦ ਕਰਕੇ ਖਰੀਦ ਸਕਦੇ ਆ। ਬਾਕੀ ਜਿਹੜੀ ਅੱਗੇ ਜਾਣਕਾਰੀ ਹੈ ਆਪਾਂ ਵੀਡੀਓ 'ਚ ਸਾਂਝੀ ਕਰਦੇ ਆਂ। ਇਹ ਚੰਬੀ ਘੋੜੀ ਹੈ ਜੀ, ਬਾਲ ਭੌਰੀਆਂ ਦੀ ਸਾਫ਼ ਹੈ। ਬਾਕੀ ਕੱਟ ਕੰਡੀਸ਼ਨ, ਬਾਡੀ ਬਣਤਰ ਜੋ ਵੀ ਹੈ ਘੋੜੀ ਦੀ, ਉਹ ਤੁਹਾਡੇ ਸਾਹਮਣੇ ਆ। ਇਹ ਘੋੜੀ ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਤੇ ਬਾਈ ਹੁਣੇ ਇਹਦਾ ਮੁੱਲ ਇੱਕ ਲੱਖ ਤੇ ਤੀਹ ਹਜ਼ਾਰ ਕਰਦੇ ਆ। ਮੌਕੇ ਤੇ ਮਾਣ ਤਾਨ ਹੋ ਜਾਊਗਾ ਜਿਹੜਾ ਕੋਈ ਸੱਜਣ ਮਿੱਤਰ ਇਹਨੂੰ ਖਰੀਦਣ ਜਾਊਗਾ। ਤੇ ਇਹ ਘੋੜੀ ਗੱਭਣ ਚੈੱਕ ਪਾਸ ਹੈ ਜੀ ਆਪਣੇ ਘੋੜੇ ਜੋਧੇ ਮੰਗਲ ਤੋਂ। ਜਿਹੜਾ ਆਪਣੇ ਕੋਲੇ ਘੋੜਾ ਹੈਗਾ ਜੋਧਾ ਮੰਗਲ, ਉਹ ਤੋਂ ਚੈੱਕ ਪਾਸ ਆ, ਉਹ ਤੋਂ ਮਿਲਿਆਈ ਹੋਈ ਆ। ਜੋਧੇ ਮੰਗਲ ਦੇ ਰਿਜ਼ਲਟ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਟੌਪ ਦੀਆਂ ਗੱਲਾਂ ਬਾਤਾਂ ਹੀ ਆਉਂਦੀਆਂ ਗੀਆਂ। ਤੇ ਸਰਦੂਲਗੜ੍ਹ ਏਰੀਏ ਦੇ ਵਿੱਚ ਇਹ ਘੋੜੀ ਹੈ ਜੀ। ਜਿਹੜੇ ਸੱਜਣ ਨੂੰ ਚਾਹੀਦੀ ਆ ਬਾਈ ਨਾਲ ਸੰਪਰਕ ਕਰ ਲਿਓ ਤੇ ਖਰੀਦ ਲਓ। ਬਾਕੀ ਮੌਕੇ ਤੇ ਜਾ ਕੇ ਚੈੱਕ ਕਰ ਲਓ। ਉਨਾਹਠ ਇੰਚ ਹਾਈਟ ਹੈ। ਜਿੰਨੀ ਮਾਲਕਾਂ ਵੱਲੋਂ ਡਿਟੇਲ ਮਿਲੀ ਸੀ ਮੈਨੂੰ, ਮੈਂ ਸਾਰੀ ਤੁਹਾਡੇ ਨਾਲ ਸਾਂਝੀ ਕਰਤੀ। ਬਾਕੀ ਆਪਦੀ ਬਈ ਮੌਕੇ ਤੇ ਜਾ ਕੇ ਚੈੱਕ ਕਰ ਲਓ, ਚੈੱਕ ਕਰਕੇ ਉਹ ਤੋਂ ਬਾਅਦ ਖਰੀਦ ਲਓ।